ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਹੜ੍ਹਾਂ ਕਾਰਨ ਬਹੁਤੇ ਕਿਸਾਨਾਂ ਦਾ ਜਾਂ ਮਜ਼ਦੂਰਾਂ ਦੇ ਵੀ ਘਰ ਵੀ ਢਹਿ ਗਏ ਸੀ ਤੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਪੈਲੀਆਂ ਉਹ ਵੀ ਖਰਾਬ ਹੋ ਗਈਆਂ ਸਨ ਅਤੇ ਉਹਨਾਂ ਦੇ ਵੀ ਮਦਦ ਦੇ ਲਈ ਜਿਹੜੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈਗਾ ਕਿ ਜਿਹੜੇ ਬੀਜ ਸੀਗੇ ਜਾਂ ਡੀਏਪੀ ਹੈਗੀ ਜਾਂ ਉਹਨਾਂ ਨੂੰ ਖਾਣ ਲਈ ਕਣਕ ਦੇਣੀ ਹੈ ਤੇ ਹੋਰ ਵੀ ਜਿਹੜਾ ਰਾਸ਼ਨ ਪਾਣੀ ਹੈਗਾ ਉਹ ਵੀ ਦੇਣ ਲਈ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ ਪਿੱਛੇ ਟਰਾਲੀਆਂ ਖੜ੍ਹੀਆਂ ਹੈਗੀਆਂ, ਬਹੁਤ ਸਾਰੇ ਟਰਾਲੀਆਂ ਜਿਹੜੀਆਂ ਇਹ ਭਰੀਆਂ ਹੋਈਆਂ ਹੈਗੀਆਂ। ਇਹਦੇ ਵਿੱਚ ਡੀਏਪੀ ਵੀ ਹੈਗੀ, ਇਹਦੇ ਵਿੱਚ ਕਣਕ ਦਾ ਬੀਜ ਵੀ ਹੈਗਾ ਤੇ ਖਾਣ ਲਈ ਵੀ ਕਣਕ ਹੈਗੀ ਅਤੇ ਹੋਰ ਵੀ ਸਮਾਨ ਹੈ ਜਿਹੜਾ ਉਹ ਇਸ ਵਿੱਚ ਲੱਦ ਕੇ ਵੱਖ-ਵੱਖ ਜਿਹੜੇ ਪਿੰਡਾਂ ਤੋਂ ਸ਼ਹਿਰਾਂ ਤੋਂ ਆ ਰਿਹਾ ਹੈਗਾ। ਤੇ ਇਹ ਜਿਹੜਾ ਇਹ ਜਿੱਥੇ ਵੀ ਹੜ੍ਹ ਪੀੜਤ ਇਲਾਕੇ ਹੈਗੇ ਉਹਨਾਂ ਨੂੰ ਵੱਖ-ਵੱਖ ਸਮੇਂ ਤੇ ਵੱਖ-ਵੱਖ ਜਗ੍ਹਾ ਤੇ ਦਿੱਤਾ ਜਾਊਗਾ। ਤੇ ਇਹ ਟਰਾਲੀਆਂ ਜਿਹੜੀਆਂ ਤਕਰੀਬਨ ਇੱਕ ਦਰਜਨ ਤੋਂ ਵੱਧ ਟਰਾਲੀਆਂ ਹੈ, ਰਾਤ ਨੂੰ ਦੱਸਿਆ ਜਾ ਰਿਹਾ ਵੀ ਟਰੱਕ ਵੀ ਜਿਹੜੇ ਭਰ ਕੇ ਆ ਰਹੇ ਹੈਗੇ ਤੇ ਇਹ ਜਿਹੜੇ ਫਾਜ਼ਿਲਕਾ ਸਾਈਡ ਜਾਣਗੇ ਤੇ ਉੱਥੇ ਜਿਹੜੇ ਲੋੜਵੰਦ ਹੈਗੇ ਉਹਨਾਂ ਦੇ ਪਹਿਲਾਂ ਸਰਵਾ ਇਹਨਾਂ ਨੇ ਕੀਤਾ ਹੈਗਾ, ਉਸ ਮੁਤਾਬਕ ਉਹਨਾਂ ਨੂੰ ਕਣਕ ਦਾ ਬੀਜ, ਡੀਏਪੀ ਅਤੇ ਇਹ ਸਮਾਨ ਜਿਹੜਾ ਦਿੱਤਾ ਜਾਵੇਗਾ ਤੇ ਉਹਨਾਂ ਦੀ ਇਹ ਮਦਦ ਕੀਤੀ ਜਾਵੇਗੀ। ਜਿਹੜਾ ਦੀ ਜ਼ਮੀਨ ਖਰਾਬ ਹੋ ਗਈ ਹੈਗੀ ਉਹਨਾਂ ਦੇ ਲਈ ਜਿਹੜੇ ਸ- ਉਹਨਾਂ ਦੀ ਜ਼ਮੀਨ ਵੀ ਤਿਆਰ ਕਰਕੇ ਦਿੱਤੀ ਜਾਵੇਗੀ ਅਤੇ ਜਿਹੜੇ ਗਰੀਬ ਹੈਗੇ ਜਾਂ ਬੇਕ ਜ਼ਮੀਨੀ ਕਿਸਾਨ ਹੈ ਜਾਂ ਮਜ਼ਦੂਰ ਹੈਗੇ ਉਹਨਾਂ ਲਈ ਕਣਕ ਜਾਂ ਲੋੜਵੰਦਾਂ ਲਈ ਨਗਦ ਰਾਸ਼ੀ ਵੀ ਦਿੱਤੀ ਜਾਵੇਗੀ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਥ ਸਿੰਘ ਸਿੱਧੂ ਦੀ ਰਿਪੋਰਟ। ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੀ?
ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਕੀ ਕਹਿਣਾ ਚਾਹੋਗੇ, ਅੱਜ ਟਰਾਲੀਆਂ ਜਾ ਰਹੀਆਂ, ਕਿੱਥੇ ਜਾ ਰਹੀਆਂ?
ਦੇਖੋ, ਅਸੀਂ ਪਹਿਲਾਂ ਐਲਾਨ ਕੀਤਾ ਸੀਗਾ ਕਿ ਜਿਹੜੇ ਹੜ੍ਹ ਮਾਰੇ ਲੋਕ ਆ, ਜਦੋਂ ਹੜ੍ਹਾਂ ਦਾ ਪਾਣੀ ਪੂਰਾ ਪੀਕ ਤੇ ਸੀ ਤੇ ਉਦੋਂ ਮੀਡੀਆ ਵੀ ਸਾਰੇ ਦਾ ਸਾਰਾ ਜਾਂਦਾ ਸੀ, ਉੱਥੇ ਲੋਕ ਵੀ ਬੜਾ ਰਾਸ਼ਨ ਲੈ ਕੇ ਜਾਂਦਾ ਸੀ। ਸਾਨੂੰ ਪਤਾ ਸੀ ਕਿ ਜਦੋਂ ਬਾਰਿਸ਼ਾਂ ਘਟ ਗਈਆਂ ਤੇ ਹੜ੍ਹਾਂ ਦਾ ਪਾਣੀ ਮਤਲਬ ਨਿਕਲ ਗਿਆ ਤਾਂ ਉਦੋਂ ਲੋੜ ਪਊਗੀ ਕਿ ਇਹਨਾਂ ਦੀ ਕਣਕ ਦੀ ਬਿਜਾਨ ਦੇ ਲਈ ਇਹਨਾਂ ਦੀ ਬਾਂਹ ਫੜੀ ਜਾਵੇ। ਹੁਣ ਅਸੀਂ ਉਹਨਾਂ ਦੀ ਬਿਜਾਨ ਦੇ ਲਈ ਡੀਏਪੀ, ਬੀ ਵਾਲੀ ਕਣਕ ਤੇ ਪਸ਼ੂਆਂ ਦੇ ਖਾਣ ਵਾਲਾ ਚਾਰਾ ਇਹ ਲੈ ਕੇ ਚੱਲੇ ਹਾਂ। ਤਕਰੀਬਨ ਪੰਦਰਾਂ ਸੋਲਾਂ ਟਰਾਲੀਆਂ ਜਿਹੜੀਆਂ ਆ ਲਗਾਤਾਰ ਆ ਰਹੀਆਂ ਤੇ ਬਾਕੀ ਅਜੇ ਪਿੱਛੇ ਆ ਰਹੀਆਂ। ਕੁਛ ਟਰੱਕ ਆਉਣੇ ਆ ਸਾਡੇ, ਰਾਤ ਨੂੰ ਆਉਣਗੇ ਡੀਏਪੀ ਦੇ। ਅਸੀਂ ਜਾ ਕੇ ਉੱਥੇ ਕੈਂਪ ਲਾਵਾਂਗੇ।
ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਗਜਨੀ ਪਿੰਡ, ਉਹਦੇ ਵਿੱਚ ਕੈਂਪ ਲਾਵਾਂਗੇ। ਤਿੰਨ ਦਿਨ ਕੈਂਪ ਲਾ ਕੇ ਬੈਠ ਕੇ ਉੱਥੇ ਸ਼ਾਂਤਮਈ ਦੇ ਨਾਲ ਕਿਸੇ ਨੂੰ ਅਜਾਈਂ ਨਹੀਂ ਜਾਣ ਦੇਵਾਂਗੇ ਜਿਹੜੀ ਸਾਡੇ ਕੋਲ ਚੀਜ਼ ਹੈ। ਅਤੇ ਬਕਾਇਦਾ ਆਧਾਰ ਕਾਰਡਾਂ ਦੇ ਆਧਾਰ 'ਤੇ ਅਸੀਂ ਉਹਨਾਂ ਦੀਆਂ ਲਿਸਟਾਂ ਬਣਾਈਆਂ, ਨਾਲ ਨੰਬਰਦਾਰਾਂ ਨੂੰ ਲੈ ਕੇ ਉਹਨਾਂ ਦੀ ਜ਼ਮੀਨ ਵੀ ਚੈੱਕ ਕੀਤੀ ਹੈ ਕਿ ਕਿੰਨੀ ਕਿੰਨੀ ਜ਼ਮੀਨ ਆ ਉਹਨਾਂ ਕੋਲੇ। ਖਾਸ ਕਰਕੇ ਜਿਹੜੇ ਛੋਟੇ ਕਿਸਾਨ ਆ, ਜਿਨ੍ਹਾਂ ਕੋਲੇ ਆਪਦੇ ਟਰੈਕਟਰ ਵੀ ਹੈ ਨਹੀਂ ਅਤੇ ਬਹੁਤੇ ਸਾਧਨ ਵੀ ਹੈ ਨਹੀਂ, ਉਹਨਾਂ ਲਈ ਇਹ ਸਾਰਾ ਅਸੀਂ ਇੰਤਜ਼ਾਮ ਕਰ ਰਹੇ ਹਾਂ। ਪਹਿਲੀ ਸ਼ਿਫਟ ਸਾਡੀ ਅੱਜ ਇਹ ਆ ਰਹੀ ਹੈ, ਦੂਜੀ ਸ਼ਿਫਟ ਸਾਡੀ ਦੂਜੀ ਸਾਈਡ 'ਤੇ ਹੋਊਗੀ, ਜਿਵੇਂ ਲੁਧਿਆਣਾ ਜ਼ਿਲ੍ਹਾ, ਮਲੇਰਕੋਟਲਾ, ਜਲੰਧਰ ਜ਼ਿਲ੍ਹਾ, ਇਹਨਾਂ ਲਈ ਅਸੀਂ ਜਾਵਾਂਗੇ ਸੁਲਤਾਨਪੁਰ ਲੋਧੀ, ਉੱਥੇ ਜਾ ਕੇ ਕੈਂਪ ਲਾਵਾਂਗੇ। ਅਤੇ ਪਹਿਲਾ ਕੈਂਪ ਸਾਡਾ ਇਹ ਅੱਜ ਇੱਥੇ।
ਪਹਿਲਾਂ ਵੀ ਰਾਸ਼ਨ ਬਹੁਤ ਗਿਆ ਸੀਗਾ, ਹੋਰ ਵੀ ਸਮਾਨ ਗਿਆ, ਪਰ ਜਿਹੜਾ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਸੀਗਾ, ਬਾਹਰਲੇ ਬੰਦੇ ਸੀ ਉਹੀ ਸਮਾਨ ਲੈ ਗਏ ਸੀਗੇ ਬਹੁਤ।
ਦੇਖੋ, ਉਹਦੇ ਤੋਂ ਹੀ ਅਸੀਂ ਸਭ ਕੁਝ ਸਿੱਖਿਆ। ਇਹ ਸਾਨੂੰ ਪਤਾ ਹੈ, ਅਸੀਂ ਵੀ ਗਏ ਹਾਂ ਪਹਿਲਾਂ ਅਤੇ ਧੱਕਾ ਮੁੱਕੀ ਵੀ ਬਹੁਤ ਹੋਈ ਹੈ, ਖਿੱਚ ਧੂਹ ਵੀ ਹੋਈ ਹੈ। ਜਿੰਨਾ ਨੂੰ ਲੋੜ ਹੈ, ਜਿੱਥੇ ਅਸੀਂ ਜਾ ਰਹੇ ਹਾਂ, ਇਹਨਾਂ ਕੋਲੇ ਕੋਈ ਨਹੀਂ ਪਹੁੰਚਿਆ ਅਜੇ ਤੱਕ। ਇਹੀ ਅਸੀਂ ਨਿਸ਼ਾਨਦੇਹੀ ਕੀਤੀ ਆ ਅਤੇ ਨਿਸ਼ਾਨਦੇਹੀ ਕਰਕੇ ਬਕਾਇਦਾ ਲਿਸਟਾਂ ਬਣਾ ਕੇ ਆਧਾਰ ਕਾਰਡ ਦੇ ਆਧਾਰ 'ਤੇ ਦੇਵਾਂਗੇ, ਬਾਕੀ ਕਿਸੇ ਨੂੰ ਨਹੀਂ ਦੇਵਾਂਗੇ। ਪਹਿਲਾਂ ਨਿਸ਼ਾਨਦੇਹੀ ਦੇ ਵਿੱਚ ਜਿਹਦੀ ਜ਼ਮੀਨ ਆ ਗਈ ਕਿ ਇਹਨਾਂ ਨੇ ਇੰਨੀ ਕਣਕ ਬੀਜਣੀ ਆ, ਤਾਂ ਉਨਾ ਹੀ ਉਹਨਾਂ ਨੂੰ ਦੇਵਾਂਗੇ।
ਜਿਵੇਂ ਬੇਜ਼ਮੀਨੇ ਵੀ ਹੈ ਜਾਂ ਮਜ਼ਦੂਰ ਹੈਗੀ, ਉਹਨਾਂ ਦੀ ਕੋਈ ਮਦਦ?
ਉਹਨਾਂ ਲਈ ਅਸੀਂ ਕਣਕ ਦੇਵਾਂਗੇ ਉਹਨਾਂ ਨੂੰ ਖਾਣ ਨੂੰ, ਕਿਸੇ ਨੂੰ ਇੱਕ ਗੱਟਾ ਦੇਈਏ, ਕਿਸੇ ਨੂੰ ਦੋ ਗੱਟੇ ਦੇਈਏ, ਅਤੇ ਕੋਈ ਜੇ ਜ਼ਿਆਦਾ ਮਤਲਬ ਕੋਈ ਬਿਮਾਰ ਪਿਆ ਜਾਂ ਹੋਰ ਕੁਛ, ਉਹਨਾਂ ਨੂੰ ਨਗਦ ਰਾਸ਼ੀ ਵੀ ਦੇਵਾਂਗੇ।
ਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆ?
ਮੈਂ ਬਲਦੀਪ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਅੱਜ ਇਹ ਰਾਸ਼ਨ ਦੀਆਂ ਟਰਾਲੀਆਂ ਜਾ ਰਹੀਆਂ, ਕਿੱਥੇ ਜਾ ਰਹੀਆਂ, ਕੀ ਸਮਾਨ ਹੈ?
ਇਹ ਰਾਸ਼ਨ ਦੀਆਂ ਟਰਾਲੀਆਂ ਜਿਹੜੀਆਂ, ਇਹਨਾਂ ਦੇ ਵਿੱਚ ਕਣਕ ਬੀਜਣ ਵਾਲੀ ਆ, ਨਾਲ ਡੀਏਪੀ ਆ ਜਿਹੜੀ ਇਹਦੇ ਨਾਲ ਰਲਾ ਕੇ ਥੱਲੇ ਬੀਜੀ ਜਾਂਦੀ ਆ। ਸਾਡੀਆਂ ਚੌਦਾਂ ਪੰਦਰਾਂ ਟਰਾਲੀਆਂ ਫਿਲਹਾਲ ਜਿਹੜੀਆਂ ਹੈਗੀਆਂ, ਕੁਛ ਆ ਗਈਆਂ, ਕੁਛ ਆ ਰਹੀਆਂ। ਕੁਛ ਰਾਤ ਨੂੰ ਜਿਹੜਾ ਸੰਗਰੂਰ ਜ਼ਿਲ੍ਹਾ ਜਾਂ ਜਿਹੜਾ ਪਟਿਆਲਾ ਜ਼ਿਲ੍ਹਾ, ਉਹ ਟਰੱਕਾਂ ਰਾਹੀਂ ਆਊਗਾ ਸਮਾਨ, ਉਹਨਾਂ ਦਾ ਰਾਤ ਤੱਕ ਪਹੁੰਚੂਗਾ। ਅਸੀਂ ਉਹਨਾਂ ਪਿੰਡਾਂ ਦੇ ਪਹਿਲਾਂ ਜਾ ਕੇ ਸਰਵੇ ਕਰਕੇ ਆਏ ਹਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ। ਉੱਥੇ ਸਾਨੂੰ ਲੱਗਿਆ ਕਿ ਇੱਥੇ ਇਹਨਾਂ ਦੀ ਬਾਂਹ ਜਿਹੜੀ ਸੀਗੀ ਉਹ ਫੜਨੀ ਚਾਹੀਦੀ ਹੈ ਸਾਨੂੰ। ਸਾਡੇ ਕਿਸਾਨ ਭਰਾ ਗਏ ਉਹ, ਉਹਨਾਂ 'ਤੇ ਆਫਤ ਪਈ ਆ, ਉਹਨਾਂ ਦੀ ਜ਼ਮੀਨ ਦਾ ਵੀ ਨੁਕਸਾਨ ਹੋਇਆ, ਉਹਨਾਂ ਦੇ ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਉਹਨਾਂ ਦੇ ਘਰਾਂ ਦਾ ਵੀ ਨੁਕਸਾਨ ਹੋਇਆ। ਤਾਂ ਘੱਟੋ ਘੱਟ ਇਨਸਾਨੀਅਤ ਤੌਰ 'ਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਜਾ ਕੇ ਉਹਨਾਂ ਦੀ ਬਾਂਹ ਫੜੀਏ। ਸਰਕਾਰਾਂ ਨੇ ਦੋਨਾਂ ਨੇ ਹੁਣ ਤੱਕ ਕੱਖ ਨਹੀਂ ਕੀਤਾ। ਉਹ ਵਾਧੂ ਦੇ ਮਤਲਬ ਬਿਆਨ ਹੀ ਆ ਇਕੱਲੇ ਵੀ ਪੰਜ ਲੱਖ ਏਕੜ ਦਾ ਬੀਜ ਦੇ ਦਿਆਂਗੇ ਜੀ, ਕੋਈ ਕਹਿੰਦਾ ਦੋ ਲੱਖ ਏਕੜ ਦਾ ਦੇ ਦਿਆਂਗੇ। ਹਾਲ ਤੱਕ ਅਸੀਂ ਗਰਾਊਂਡ ਲੈਵਲ 'ਤੇ ਉੱਥੇ ਕੱਖ ਨਹੀਂ ਗਿਆ। ਸੋ ਅਸੀਂ ਇਸ ਕਰਕੇ ਕਿਹਾ ਵੀ ਜਿਹੜੇ ਛੋਟੇ ਤੇ ਸੀਮਾਂਤ ਕਿਸਾਨ ਆ, ਇੱਕ ਤੋਂ ਲਾ ਕੇ ਤਿੰਨ ਕਿੱਲਿਆਂ ਤੱਕ, ਸਭ ਤੋਂ ਪਹਿਲਾਂ ਉਹਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦੀਆਂ ਮਤਲਬ ਕਣਕਾਂ ਜਿਹੜੀਆਂ ਹੈਗੀਆਂ ਬਿਜਾਈਆਂ ਜਾਣ। ਇਸ ਕਰਕੇ ਅਸੀਂ ਇਹ ਪੂਰਾ ਕਾਫਲਾ ਜਿਹੜਾ ਹੈਗਾ ਸੂਬਾ ਟੀਮ ਦੀ ਅਗਵਾਈ ਦੇ ਵਿੱਚ ਉਹਨਾਂ ਪਿੰਡਾਂ ਦੇ ਵਿੱਚ ਲੈ ਕੇ ਜਾਂਦੇ ਹਾਂ। ਮਜ਼ਦੂਰਾਂ ਨੂੰ ਖਾਣ ਵਾਲੀ ਕਣਕ ਵੀ ਦੇਵਾਂਗੇ ਤੇ ਕਿਸਾਨਾਂ ਦੀ ਕਣਕ ਜਿਹੜੀ ਹੈਗੀ ਆ ਬਿਜਾਈ ਵੀ ਕਰਾਵਾਂਗੇ, ਪੱਧਰ ਵੀ ਕਰਾਵਾਂਗੇ ਜ਼ਮੀਨਾਂ। ਉਹ
ਜਿਹੜੀਆਂ ਪੈਲੀਆਂ ਹੈਗੀਆਂ ਉਹ ਵੀ ਖਰਾਬ ਹੋ ਚੁੱਕੀਆਂ ਹੈਗੀਆਂ, ਰੇਤਾ ਭਰ ਚੁੱਕਾ, ਉਹਨਾਂ ਦਾ ਵੀ।
ਜਿਹੜੀਆਂ ਦਰਿਆਵਾਂ ਪਾਰ ਆ ਜ਼ਮੀਨਾਂ, ਅਸੀਂ ਦੇਖ ਕੇ ਆਏ ਆ ਬੇੜੇ ਦੇ ਉੱਤੇ ਜਾ ਕੇ ਪਿਛਲੀ ਬਾਈ ਤਰੀਕ ਨੂੰ, ਉਹਨਾਂ ਦਾ ਸਭ ਤੋਂ ਮਾੜਾ ਹਾਲ ਆ।
ਉੱਥੇ ਛੇ ਛੇ ਫੁੱਟ, ਸੱਤ ਸੱਤ ਫੁੱਟ ਜਿਹੜੀ ਰੇਤ ਆ ਉਹਨਾਂ ਦੇ ਉੱਤੇ ਮਤਲਬ ਚੜ੍ਹ ਗਈ। ਕੁਛ ਉਹਨਾਂ ਦੀਆਂ ਜ਼ਮੀਨਾਂ ਦਰਿਆ ਖੋਰ ਕੇ ਲੈ ਗਿਆ। ਉਹਨਾਂ ਦੀ ਮਦਦ ਤਾਂ ਅਤੀ ਅੰਤ ਮਤਲਬ ਲੋੜ ਬਣਦੀ ਹੈ ਵੀ ਉਹਨਾਂ ਦੀ ਮਦਦ ਕੀਤੀ ਜਾਵੇ। ਦਰਿਆਵਾਂ ਪਾਰ ਆ ਜਿਹੜੇ, ਜਿਹਨਾਂ ਦਾ ਉਹਨਾਂ ਦਾ ਰੇਤਾ ਵੀ ਪਾਸੇ ਕਰਾਵਾਂਗੇ ਤੇ ਉਹਨਾਂ ਦੀ ਕਣਕ ਦੀ ਜਿਹੜੀ ਬਿਜਾਈ ਆ ਉਹ ਵੀ ਕਰਾਵਾਂਗੇ। ਉੱਥੇ ਕੋਈ ਵੱਟ ਨਹੀਂ, ਕੋਈ ਕੁਛ ਨਹੀਂ। ਉੱਥੇ ਕਿਸ ਕਿਸਾਨਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਕਿਹੜਾ ਕਿਹਦਾ ਖੇਤ ਆ, ਕਿੱਥੇ ਕਿਹਦਾ ਖੇਤ ਆ। ਸੋ ਉਹ ਵੀ ਉਹਨਾਂ ਨੂੰ ਮਤਲਬ ਕਿਹਾ ਵੀ ਭਾਈਚਾਰੇ ਤੌਰ ਤੇ ਤੁਸੀਂ ਆਪਦਾ ਜਿਹੜਾ ਹੈਗਾ ਕਿਸੇ ਪਟਵਾਰੀ ਨੂੰ ਲਿਆ ਕੇ ਆਪਦੀਆਂ ਉਹ ਹੱਦਬੰਦੀਆਂ ਜਿਹੀਆਂ ਬਣਾ ਲਓ, ਤਾਂ ਕਿ ਤੁਹਾਡੀਆਂ ਜਿਹੜੀਆਂ ਕਣਕਾਂ ਦੀ ਬਿਜਾਈ ਆ ਸਮੇਂ ਸਿਰ ਹੋ ਸਕੇ।